ਹੁਣ ਮੇਰਾ ਇੱਕ ਵੀਰ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਲਈ ਕਿ ਉਹਨੂੰ ਛੁਡਾਓ, ਉਹਨੂੰ ਛੁਡਾਓ, ਉਹਨੂੰ ਛੁਡਾਓ। ਯਾਰ, ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ ਕਿ ਜਿਹੜਾ 1 ਸਾਲ ਅੰਦਰ ਹੈ? ਪਹਿਲੇ ਰਾਜੋਆਣਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ। ਨਾ ਰਾਜੋਆਣਾ ਦੀ ਗੱਲ ਕਰਦੇ ਆ, ਨਾ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਨਾ ਕੋਈ ਬੰਦੀ ਸਿੱਖਾਂ ਦੀ ਗੱਲ ਕਰਦੇ ਆ। ਇੱਕੋ ਗੱਲ ਕਰਦੇ ਆ, ਸਾਨੂੰ ਛੁਡਾਓ। ਬਾਦਲ ਸਾਹਿਬ ਨੇ 16 ਸਾਲ NSA 'ਚ ਜੇਲ੍ਹ ਕੱਟੀ। ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ? ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ, ਸਾਡੇ ਬਾਪੂ ਨੂੰ ਛੱਡ ਦਿਓ? ਯਾਰ, ਅਕਾਲੀ ਦਲ ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ।
ਤੇ ਤੂੰ ਉਹੀ ਗਲੀ ਸੜੀ ਕਾਠ ਦੀ ਹਾਂਡੀ ਮੁੜ ਮੁੜ ਕੇ ਲੋਕਾਂ ਦੇ ਸਿਰ ਤੇ ਰੱਖਣੀ ਚਾਹੁੰਦਾ ਹੈ। ਬਾਦਲ ਸਾਹਿਬ ਨੇ ਜੇਲ੍ਹ ਕੱਟੀ, ਉਹਨੇ ਕੱਟੀ। ਖਹਿਰਾ ਸਾਹਿਬ ਦੀ ਗੱਲ ਕਰਦਾ, ਉਹ ਅੱਜ ਤੱਕ ਤੁਸੀਂ ਨਹੀਂ ਸਿਰ ਚੁੱਕਣ ਦਿੱਤਾ ਉਹਨੂੰ। ਦਰਬਾਰ ਸਾਹਿਬ ਤੇ ਹੰਮਲਾ ਹੋਇਆ, ਉਹ ਤੁਹਾਡੀ ਰਾਏ ਨਾਲ ਹੋਇਆ। ਸਰਸੇ ਵਾਲੇ ਤੇ ਲਿਆ ਕੇ ਤੂੰ ਗਦਰ ਪਾਇਆ, ਉਹ ਤੁਹਾਡੀ ਰਾਏ ਨਾਲ ਹੋਇਆ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ, ਉਹ ਤੁਹਾਡੀ ਸਰਕਾਰ ਨੇ ਰੋਲਿਆ। ਚਿੱਟੇ ਲਈ ਨਵੀਂ ਪੀੜ੍ਹੀ ਦਾ ਖਾਤਮਾ ਕੀਤਾ, ਉਹ ਤੁਸੀਂ ਕੀਤਾ ਤੁਹਾਡੀਆਂ ਸਰਕਾਰਾਂ 'ਚ, BJP ਨੇ ਭਾਈਵਾਲ ਹੋਣ ਦੇ ਨਾਤੇ। ਤੈਨੂੰ ਸ਼ਰਮ ਬਿਲਕੁਲ ਨਹੀਂ ਆਉਂਦੀ ਤੈਨੂੰ? ਮੈਂ ਤਾਂ ਨਾ ਵੀ ਆ ਤੇਰੇ ਅੱਗੇ ਲੋਕ ਬੈਠੇ ਵਾਹਵਾ ਸੁਣੀ ਜਾਂਦੇ, ਪਤਾ ਨਹੀਂ ਇਹ ਭੇਡਾਂ ਦੇ ਸਿਰ 'ਚ ਧੂੜਿਆ ਕੀ ਆ ਤੂੰ। ਤੇਰਾ ਬਕਵਾਸ ਸੁਣੀ ਕਿਵੇਂ ਜਾਂਦੇ ਆ ਤੂੰ, ਹੈਂ? ਜਿਹੜਾ ਉਹ ਨਸ਼ੇ ਉਹ ਛਡਾਉਂਦਾ ਸੀ ਤੇ ਉਹਨੂੰ ਤੁਸੀਂ ਪਏ ਲੈ ਕੇ ਕਰਕੇ ਗਦਾਰੀਆਂ ਮਿਲ ਕੇ ਕੇਂਦਰ ਨਾਲ ਉਹਨੂੰ ਡਿਬਰੂਗੜ੍ਹ ਠੋਕਤਾ, ਕਿਸੇ ਕਿਸੇ ਨੂੰ ਕਿਤੇ ਠੋਕਤਾ। ਤੁਹਾਨੂੰ ਪਿਓ ਪੁੱਤਾਂ ਨੂੰ ਕਦੇ ਕੋਈ ਜੇਲ੍ਹ ਨਹੀਂ ਝੱਲਿਆ ਹੁਣ ਤੱਕ, ਹੈਂ? ਤੇ ਜੇ ਹੁਣ ਤੂੰ ਇੱਕ ਇੰਨਾ ਤੂੰ ਨਿਰਲੱਜ ਬੰਦਾ ਹੈ, ਬੇਸ਼ਰਮ ਬੰਦਾ ਹੈ, ਤੇਰਾ ਮੈਂ ਤਾਂ ਉਹਨੂੰ ਸਾਰਾ ਦਲ ਹੀ ਤੇਰਾ ਬੇਸ਼ਰਮ ਆ। ਤੇ ਪੰਚਾਇਤ ਮੈਂਬਰ ਤੱਕ ਤੈਥੋਂ ਬਣਾਇਆ ਨਹੀਂ ਗਿਆ। ਚਾਰ ਸੀਟਾਂ ਜਿਮਨੀ ਤੇ ਤੂੰ ਆਪਦੇ ਖੜ੍ਹੇ ਨਹੀਂ ਕਰ ਸਕਿਆ। ਤੇ ਤੂੰ ਵੀ ਬੋਲਣ ਪੈਂਦਾ। ਬਾਦਲ ਸਾਹਿਬ ਕਰਤੂਤਾਂ ਕੀ ਕਰਕੇ ਜਾਂਦੇ ਸੀ? ਪੰਜਾਬ ਨੂੰ ਖੂਨ ਪੀਣ ਜਾਂਦੇ ਸੀ, ਰਲ ਕੇ ਜਾਂਦੇ ਸੀ। ਸਾਨੂੰ ਕਿਹੜਾ ਪਤਾ ਨਹੀਂ ਗਾ, ਅਸੀਂ ਵੀ ਜੇਲ੍ਹਾਂ 'ਚ ਰਹੇ ਹਾਂ ਵੀ ਜੇਲ੍ਹ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ। ਬੀ ਕਲਾਸਾਂ ਇਹ ਲਵਾਉਂਦੇ ਸੀ, ਇਹਨਾਂ ਦੇ ਪ੍ਰਬੰਧ ਕਿੰਨੇ ਕਿੰਨੇ ਸੀ। ਇਹ ਤਾਂ ਜੇਲ੍ਹ ਘਰ ਨਾਲੋਂ ਵੀ ਵੱਧ ਚੰਗੀ ਸਮਝਦੇ ਸੀ। ਅਜੇ ਬਾਹਰ ਤਾਂ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਹੋ ਤੁਸੀਂ, ਤੇ ਜੇਲ੍ਹ 'ਚ ਜਾ ਕੇ ਤਾਂ ਤੁਸੀਂ ਛਿੱਤਰਾਂ ਤੋਂ ਬੇਖੌਫ ਹੋ ਜਾਂਦੇ। ਤੁਹਾਡੀ ਅਸਲ 'ਚ ਸਹੀ ਜ਼ਿੰਦਗੀ ਜੇਲ੍ਹ ਹੀ ਚਾਹੀਦੀ ਆ, ਘਰ ਹੀ ਤੁਹਾਨੂੰ ਉਹ ਚਾਹੀਦਾ, ਕਿਉਂਕਿ ਬਾਹਰ ਤਾਂ ਲੋਕਾਂ ਦੇ ਛਿੱਤਰ ਬਹੁਤ ਪੈਂਦੇ ਤੁਹਾਨੂੰ, ਤੁਸੀਂ ਗਲਤੀਆਂ ਕਰਨੋਂ ਨਹੀਂ ਹਟਦੇ ਤੁਸੀਂ। ਤੂੰ ਹੁਣ ਕਿਹੜਾ ਹਟਦਾ ਹੈ ਤੂੰ, ਹੈਂ? ਕਿੱਧਰ ਤੂੰ ਅੰਮ੍ਰਿਤਪਾਲ ਨੂੰ ਲਈ ਫਿਰਦਾ, ਕਿੱਧਰ ਖਹਿਰਾ ਸਾਹਿਬ ਨੂੰ ਲਈ ਫਿਰਦਾ, ਕਿੱਧਰ ਰਾਜੋਆਣਾ ਨੂੰ ਲਈ ਫਿਰਦਾ। ਤੁਸੀਂ 20 ਸਾਲ ਤੁਸੀਂ ਰਾਜ ਕੀਤਾ ਹੈ ਤੇ 20 ਸਾਲਾਂ ਦੇ ਵਿੱਚ ਤੁਸੀਂ ਵੇਖ ਲਾ ਵੀ ਕਿੰਨਾ ਕੁ ਰਾਜੋਆਣਾ ਦੇ ਹੱਕ 'ਚ ਬੋਲਦਾ ਰਿਹਾ। ਅੱਜ ਤੈਨੂੰ ਗਲੀ ਤੱਪੜੀ ਵਾਂਗੂ ਲੋਕਾਂ ਨੇ ਉਹ ਮਾਰਿਆ ਤੇ ਅੱਜ ਤੂੰ ਰਾਜੋਆਣਾ ਦੇ ਕਿਵੇਂ ਖਾੜਕੂਆਂ ਦੀਆਂ ਗੱਲਾਂ ਕਰਦਾ। ਉਹ ਖਾੜਕੂ ਬਣਾਏ ਕਿਹਨੇ ਸੀਗੇ? ਕਿਹੜਾ ਜਾ ਜਾ ਕੇ KPS Gill ਨਾਲ ਮੀਟਿੰਗਾਂ ਕਰਦਾ ਸੀ? ਕਿਹੜਾ ਜਾ ਜਾ ਕੇ ਲੋਕਾਂ ਨੂੰ ਕੋਈ ਭੁੱਲ ਆ ਤੁਹਾਡੀ? ਟਿਕ ਕੇ ਬਹਿ ਜਾ ਹੁਣ।
15-20 ਸਾਲ ਨਾ ਹੁਣ ਟਿਕ ਕੇ ਬਹਿ ਜਾ। ਤੇਰੇ ਪਾਪਾਂ ਦਾ ਘੜਾ ਜਿਹੜਾ ਸੀ ਉਹ ਭਰ ਗਿਆ, ਹੁਣ ਉਹ ਟੁੱਟ ਗਿਆ। ਹੁਣ ਚੁੱਪ ਕਰਕੇ ਆਰਾਮ ਨਾਲ ਨਾ, ਸ਼ਾਂਤੀ ਨਾਲ ਬਹਿ ਜਾ, ਪੰਜਾਬ ਨੂੰ ਵਸਣ ਦੇ। ਨਾ ਉਂਗਲਾਂ ਲਾ ਲਾ ਕੇ ਨਾ ਲੋਕਾਂ ਦੇ ਜ਼ਖਮਾਂ ਤੇ ਨਮਕ ਨਾ ਭੁੱਕ ਤੂੰ। ਇਹ ਨਾ ਕੋਈ ਇਹੋ ਜਿਹਾ ਦਿਨ ਆਵੇ ਵੀ ਤੈਨਾਂ ਇਸ ਤਰ੍ਹਾਂ ਬੋਲਣਾ ਵੀ ਲੋਕ ਬੰਦ ਕਰ ਦੇਣ, ਕਿਉਂਕਿ ਤੂੰ ਗੁਰੂ ਦਾ ਦੋਖੀ ਆ। ਤੇਰਾ ਖਾਨਦਾਨ ਗੁਰੂ ਨੂੰ ਪਾਪ ਕੀਤੇ ਤੇਰੇ। ਚੌਥੇ ਕੁ ਦਿਨ ਦਾੜ੍ਹੀ ਖੁੱਲ੍ਹੀ ਛੱਡ ਕੇ ਪ੍ਰਕਾਸ਼ ਕਰਕੇ ਡਰਾਮੇਬਾਜ਼ਾ ਨੌਟੰਕੀਆ ਤੂੰ ਜੋੜੇ ਸਾਫ਼ ਕਰ ਲਏ, ਉਹ ਕਰ ਲਏ ਤੇ ਤੁੰਮਿਆਂ ਵਾਂਗੂੰ ਵਿਸ ਤੇਰੇ ਅੰਦਰੋਂ ਨਹੀਂ ਜਾਂਦੀ ਅਜੇ। ਅਜੇ ਕੁੜੱਤਣ ਤੇਰੀ ਨੂੰ ਲੋਕ ਤੁਹਾਡੀ ਨੂੰ ਭੁੱਲੇ ਨਹੀਂ ਹੈਗੇ। ਤੂੰ ਦੇਖੀਂ ਤੇ ਵੋਟਾਂ ਤੇਰੀਆਂ ਦਾ ਕੀ ਹਾਲ ਹੁੰਦਾ ਪਿਆ। ਬਹੁਤ ਚਿਰ ਤੁਸੀਂ ਫੁੱਦੂ ਬਣਾ ਲਿਆ ਲੋਕਾਂ ਨੂੰ। 70 ਸਾਲ ਹੋ ਗਏ ਤੁਸੀਂ ਰਲ ਕੇ ਉੱਤਰ ਕਾਂਟੋ, ਚੜ੍ਹ ਕਾਂਟੋ। ਚੰਗਾ ਹੋਇਆ, ਚੰਗੇ ਤਾਂ ਉਹ ਵੀ ਨਹੀਂ ਹੈਗੇ ਜਿਹੜੇ ਆਏ ਆ, ਪਰ ਤੇਰੇ ਲਈ ਜਿਹੜਾ ਕੁਛ ਚੰਗਾ ਕੀਤਾ ਉਹ ਵੀ ਬਹੁਤ ਵਧੀਆ ਕੀਤਾ ਉਹਨਾਂ ਨੇ। ਚਲੋ ਤੁਸੀਂ ਖੇਡਾ ਖਿਲਾਰਿਆ ਸੀ, ਉਹ ਸੂਤ ਕਰਦੇ ਨੇ, ਜੇ ਆਜੂ ਠੀਕ ਆ, ਨਹੀਂ ਤਾਂ ਤੁਹਾਡੇ ਵਾਂਗੂ ਹੀ ਉਹ ਤੁਰ ਜਾਣਗੇ, ਪਰ ਤੇਰੇ ਨਾਲ ਚੰਗੀ ਹੋਈ। 25 ਸਾਲ ਰਾਜ ਕਰਨੇ ਦੇ ਕਿੱਥੇ ਗਏ ਗੁੰਡਾਗਰਦੀ ਤੇਰੀ ਹੈ? ਤੂੰ ਕਿੱਧਰ ਦੇ ਕਿੱਧਰ ਤੂੰ ਕਰਕੇ ਗਰੀਬ ਦੇਸ਼ ਤੇ ਕਿੰਨਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ 'ਚ ਤੁਸੀਂ ਚਾੜ੍ਹਿਆ ਸਿਆਸੀ ਲੋਕਾਂ ਨੇ। ਉਹ ਯਾਰ, ਕੰਮ ਕਰਕੇ ਖਾਣ ਵਾਲੇ ਲੋਕਾਂ ਨੇ ਕੀ ਸੁੱਖ ਵੇਖਿਆ? ਕੰਮ ਆਪਦੇ ਖੇਤਾਂ 'ਚ ਧਰਦੇ, ਚਾਹ ਪੀਣ ਵਾਲੀ ਡੱਬੀ ਤੋਂ ਲੈ ਕੇ ਇਨਕਮ ਟੈਕਸ ਦੇ ਦੇ ਕੇ ਤੁਸੀਂ ਲੋਕਾਂ ਦੇ ਚੁੱਲ੍ਹੇ ਟੈਕਸ ਤੱਕ ਲੈ ਲੈ ਕੇ ਤੁਸੀਂ ਸਰਕਾਰੀ ਪੈਸਾ ਜਿਹੜਾ ਤੁਸੀਂ ਇਹਦੀ ਬਰਬਾਦੀ ਕਰਕੇ ਤੇ ਨਾ ਤਾਂ ਤੁਸੀਂ ਆਪਣਾ ਸੂਬਾ ਹੀ ਬਚਾ ਸਕੇ ਤੇ ਨਾ ਤੁਸੀਂ ਕਰਜ਼ੇ ਦੀ ਪੰਡ ਜਿਹੜੀ ਉਹ ਤੋਂ ਬਚਾ ਸਕੇ, ਹੈਂ। ਤੇ ਅਖੀਰ ਦੀ ਬਾਕੀ ਮੁੰਡੇ ਤੁਸੀਂ ਮਰਾ ਕੇ ਪੰਜਾਬ ਖਾਲੀ ਕਰਾਤਾ। ਹੁਣ ਤੱਕ ਕਦੇ ਸੜਕਾਂ ਤੇ ਤੁਰ ਕੇ ਦੇਖ ਲਓ, ਪਹਿਲਾਂ ਅੱਤਵਾਦ ਵੇਲੇ ਤੁਸੀਂ ਖਾਤਮਾ ਕਰਾਇਆ, ਹੁਣ ਤੇਰੇ ਸਾਲੇ ਨੇ ਤੇ ਤੁਸੀਂ ਮਿਲ ਕੇ ਤੁਹਾਡੀਆਂ ਟੀਮਾਂ ਦੇ ਵਿੱਚ ਆਹ ਨਸ਼ਾ ਜਿਹੜਾ ਨਿਕਲਿਆ ਨੇ। ਬਾਰਡਰ ਤਾਂ ਏਡੇ ਏਡੇ ਸੀਲ ਆ, ਨਸ਼ਾ ਆਉਂਦਾ ਕਿੱਥੋਂ ਆ? ਇਹ ਸਭ ਤੁਹਾਨੂੰ ਪਤਾ ਹੈ। ਤੁਹਾਡੇ ਆ ਮੰਤਰੀ ਫੜੀਦੇ ਆ, ਕੀ ਹੋ ਗਿਆ ਅੱਜ ਕੋਈ ਅਕਾਲੀ ਬਣ ਗਿਆ, ਕਾਂਗਰਸੀ ਬਣ ਗਿਆ, ਹੈ ਤਾਂ ਤੁਹਾਡੇ ਹੀ ਚੱਟੇ ਕੱਟੇ ਆ ਸਾਰੇ। ਇਹ ਸਭ ਕੁਝ ਤੁਹਾਡੇ ਵਿੱਚ ਬੋਲਦਾ। ਲੋਕ ਪਏ ਅੱਕੇ, ਚੁੱਪ ਕਰਕੇ ਬਿਆਨ ਦੇਣ ਤੋਂ ਪਹਿਲਾਂ ਨਾ ਤੂੰ 100 ਗੱਲ ਸੋਚ ਲਿਆ ਕਰ, ਕਿਉਂਕਿ ਇਹ ਤੇਰੀਆਂ ਭੇਡਾਂ ਨਹੀਂ ਜਿਹੜੀਆਂ ਅੱਗੇ ਬੈਠੀਆਂ ਤੇਰੀਆਂ ਹੱਸੀ ਜਾਣਗੀਆਂ। ਇਹ ਤਾਂ ਪਤਾ ਹੀ ਕੋਈ ਨਹੀਂ, ਮੁੜ ਕੇ ਤੂੰ ਦੇਖਣਾ ਹੈ ਵੀ ਇਹ ਕੀ ਹੋਇਆ ਮੇਰੇ ਨਾਲ। ਪਤਾ ਨਹੀਂ ਗੋਹਾ ਮਾਰੂਗਾ ਤੇਰੇ, ਕੋਈ ਚਪਲੀ ਮਾਰੂਗਾ ਤੇਰੇ, ਕੋਈ ਕੁਛ ਨਾ ਕੁਛ ਕਿਸੇ ਅੱਕੇ ਨੇ ਠੋਕਣਾ ਹੈ ਤੇਰੇ ਸਿਰ 'ਚ, ਮੂੰਹ ਤੇ। ਲੋਕਾਂ ਨੂੰ ਪਤਾ ਲੱਗ ਗਿਆ ਹੁਣ। ਹੁਣ ਬੇਹੀ ਖੀਰ ਨੂੰ ਨਾ ਉਬਾਲੇ ਨਹੀਂ ਦਈਦੇ, ਬੇਹੀ ਕੜ੍ਹੀ ਜਿਵੇਂ ਕਹਿੰਦੇ ਵੀ ਇੱਕ ਵਾਰੀ ਠੰਡੀ ਹੋ ਜੇ ਨਾ, ਖਾਣ ਵਾਲੀ ਨਹੀਂ। ਹੁਣ ਤੂੰ ਉਸ ਕੜ੍ਹੀ ਵਰਗਾ ਬਣ ਗਏ ਤੁਸੀਂ ਅਕਾਲੀ, ਜਿਹੜੀ ਨੂੰ ਹੁਣ ਖਾਣਾ ਨਹੀਂ 15 ਸਾਲ ਕਿਸੇ ਨੇ। ਨਵੇਂ ਸਿਰੇ ਤੋਂ ਕੋਈ ਗੱਲ ਬਣੂਗੀ। ਮੈਂ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਇਹ ਗੱਲ ਤੁਹਾਨੂੰ ਵੀ 15 ਸਾਲ ਨਾ, ਹੁਣ ਤੂੰ ਆਹ ਜੀਭ ਨੂੰ ਵੱਟ ਦੇ ਦੇ, ਜੇ ਹੋ ਸਕੇ ਤਾਂ ਨਾ ਇਹਨੂੰ ਲਗਾਮ ਪਾ ਕੇ ਕਿਤੇ ਮੌਨ ਧਾਰ ਲਾ ਹੁਣ। ਹੁਣ ਤੇਰਾ ਬੋਲਣਾ ਨੁਕਸਾਨ ਹੀ ਕਰਦਾ ਈ ਪੰਜਾਬ ਦੇ ਲੋਕਾਂ ਤੇ।
ਕੋਈ ਨਹੀਂ, ਉਹਨੂੰ ਲੋਕਾਂ ਨੇ ਮੰਨਿਆ ਸੀ, ਵੋਟਾਂ ਪਾ ਤੀਆਂ। ਜੇ ਨਹੀਂ ਛੱਡਿਆ, ਸਰਕਾਰਾਂ ਨੇ ਛੱਡਿਆ, ਲੋਕਾਂ ਦੇ ਮਨ ਤੇ ਤਾਂ ਉਹ ਅੱਜ ਵੀ ਰਾਜ ਕਰਦਾ ਹੈ ਨਾ, ਜਿਹਨੂੰ ਡਿਬਰੂਗੜ੍ਹ ਜੇਲ੍ਹ ਕਹਿੰਦੇ, ਉਹ ਘੱਲਿਆ ਕਿਹਨੇ ਸੀ ਉਹਨੂੰ? ਦੇ ਦੇ ਬੁੰਡ ਉਂਗਲਾਂ ਏਜੰਸੀਆਂ ਨੂੰ ਲਾ ਲਾ ਕੇ ਤੁਸੀਂ ਕਰ ਕਰਕੇ ਤੀਜਾ ਬੰਦਾ ਤੁਸੀਂ ਉੱਠਣ ਹੀ ਨਹੀਂ ਦਿੱਤਾ। ਇਹ ਤਾਂ ਸ਼ੁਕਰ ਹੋਵੇ ਜਦੋਂ ਆ ਕੇ ਭਗਵੰਤ ਮਾਨ ਹੁਣੀ ਆ ਗਏ ਤੇ ਤੁਹਾਡੇ ਜਿਹੜੇ ਸੀ ਉਹ ਪਜਾਮੇ ਖਿੱਚ ਖਿੱਚ ਕੇ ਲਾਹੇ ਇਹਨਾਂ ਥੱਲੇ, ਹੈਂ। ਡਰਾਮੇ ਹੋ ਅੰਮ੍ਰਿਤ ਛਕ ਛਕ ਕੇ ਤੇ ਤੁਸੀਂ ਦਰਬਾਰ ਸਾਹਿਬਾਂ ਤੇ ਹਮਲੇ ਕਰਾ ਕਰਾ, ਬੇਅਦਬੀਆਂ ਕਰਾ ਕਰਾ ਜੇ ਪੰਜਾਬ ਦੇ ਲੋਕਾਂ ਦਾ ਮਨ ਜਿੱਤਣਾ ਚਾਹੁੰਦੇ ਹੋ, ਜਿਹੜੇ ਕਿ ਪੰਜਾਬ ਵਸਿਆ ਹੀ ਗੁਰੂਆਂ ਦੇ ਨਾਂ ਤੇ ਸੀਗਾ। ਇਹ ਗੁਰੂਆਂ ਨੇ ਹੀ ਤੁਹਾਨੂੰ ਚੜ੍ਹਾਇਆ ਸੀ ਤੇ ਗੁਰੂਆਂ ਨੇ ਹੀ ਤੁਹਾਡਾ ਸਤਿਆਨਾਸ਼ ਕਰਤਾ ਤੇ ਅਜੇ ਅਵਿਨਾਸ਼ ਹੋਣ ਵਾਲੇ ਪਾਸੇ ਵਾਲੀਆਂ ਗੱਲਾਂ ਤੂੰ ਕਰ ਰਿਹਾ ਖੁਦ। ਹੋਰ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ, ਜੇ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।